ਜਿੰਦਾਬਾਦ।
ਕਿਸਾਨ ਏਕਤਾ ਜਿੰਦਾਬਾਦ। ਕਿਸਾਨਾਂ ਦਾ ਏਕਤਾ ਜਿੰਦਾਬਾਦ।
ਅਸੀਂ ਰੋਡ ਜਾਮ ਨਹੀਂ ਕੀਤਾ, ਰੋਡ ਜਾਮ ਪ੍ਰਸ਼ਾਸਨ ਨੇ ਕੀਤਾ ਹੈ।
ਉਹਨਾਂ ਨੂੰ ਲਾਲਚ ਦਿੱਤਾ ਵੀ ਅਸੀਂ 25,000, ਉਹਨਾਂ ਤੋਂ 25,000 ਕਹਾਇਆ ਗਿਆ ਵੀ ਅਸੀਂ 25,000। ਜੇ ਉਹ ਸਹਿਮਤ ਨੇ ਜਾਣ ਚ ਪੰਜ ਬੰਦੇ, ਉਹਨਾਂ ਨੂੰ ਭੇਜੋ। ਅਸੀਂ
ਨਾ ਉਰੇ ਸਾਡੇ ਪਿੰਡ 'ਚ ਐਡਾ ਧੱਕਾ ਹੋ ਰਿਹਾ ਜੀ, ਬਾਹਰ ਸਾਨੂੰ ਮਰਵਾ ਵੀ ਸਕਦੇ ਨੇ, ਸਾਡਾ ਕੌਣ ਜ਼ਿੰਮੇਵਾਰ ਹੈ ਜੀ?
ਪਾਇਆ ਗਿਆ ਸੀਗਾ। ਮੇਰੇ ਵਾਈਫ ਨੇ ਜਿਹੜੇ ਉਹ ਹੈਂਡੀਕੈਪਟ ਨੇ, ਮੇਰੀਆਂ ਦੋ ਬੇਟੀਆਂ ਨੇ, ਇੱਕ 2.5 ਸਾਲ ਦੀ ਆ, ਇੱਕ 7 ਸਾਲ ਦੀ ਆ। ਮੈਂ
ਉਹ ਤਾਂ ਇਹ ਵਾਅਦੇ ਕਰਦੇ ਨੇ, ਜਦੋਂ ਲੱਗ ਜਾਂਦੇ ਨੇ ਫਿਰ ਉਹ ਵਾਅਦੇ ਕਿੱਧਰ ਵਗ ਜਾਂਦੇ ਨੇਗੇ ਸਾਡੀ।
ਨਾ ਉਰੇ ਸਾਡੇ ਪਿੰਡ 'ਚ ਐਡਾ ਧੱਕਾ ਹੋ ਰਿਹਾ ਜੀ, ਬਾਹਰ ਸਾਨੂੰ ਮਰਵਾ ਵੀ ਸਕਦੇ ਨੇ, ਸਾਡਾ ਕੌਣ ਜ਼ਿੰਮੇਵਾਰ ਹੈ ਜੀ? ਸਾਡਾ ਕੋਈ ਸੁਣਵਾਈ
ਬਾਕੀ ਇਹ ਗੱਲ ਹੋਰ ਹੈ ਜੀ, ਜਦੋਂ ਕੋਈ ਇੰਡਸਟਰੀ ਲੱਗਣੀ ਹੈ ਉਹ ਤਾਂ ਥਾਂ ਲੈਂਦੇ ਨੇ, ਇਹ ਜ਼ਮੀਨਾਂ ਲੈਂਦੇ ਨੇ ਵੀ ਅਸੀਂ ਉਰੇ ਰੁਜ਼ਗਾਰ ਦੇਵਾਂਗੇ ਬੰਦਿਆਂ ਨੂੰ।
ਉਹਨਾਂ ਨੂੰ ਲਾਲਚ ਦਿੱਤਾ ਵੀ ਅਸੀਂ 25,000, ਉਹਨਾਂ ਤੋਂ 25,000 ਕਹਾਇਆ ਗਿਆ ਵੀ ਅਸੀਂ 25,000। ਜੇ ਉਹ ਸਹਿਮਤ ਨੇ ਜਾਣ ਚ ਪੰਜ ਬੰਦੇ, ਉਹਨਾਂ ਨੂੰ ਭੇਜੋ। ਅਸੀਂ ਵੀ ਉਹਨਾਂ ਨਾਲ ਸਹਿਮਤ ਹਾਂ ਜੇ ਉਹਨਾਂ ਘਰੇ ਸਰਦਾ ਹੈਗਾ।
ਉਹ ਤਾਂ ਇਹ ਵਾਅਦੇ ਕਰਦੇ ਨੇ, ਜਦੋਂ ਲੱਗ ਜਾਂਦੇ ਨੇ ਫਿਰ ਉਹ ਵਾਅਦੇ ਕਿੱਧਰ ਵਗ ਜਾਂਦੇ ਨੇਗੇ। ਸਾਡੀ ਧਰਤੀ ਹੈ, ਅਸੀਂ ਉਰੀ ਕੰਮ ਕਰਾਂਗੇ, ਉਰੀ ਰਹਾਂਗੇ, ਅਸੀਂ ਬਾਹਰ ਕਿਉਂ ਜਾਵਾਂਗੇ? ਸਾਡਾ ਕੀ ਉਹ ਹੈ? ਜੋ ਸਾਡਾ ਉਰੇ ਸਰਦਾ ਸਭ ਕੁਛ, ਅਸੀਂ ਭਈਆਂ ਥੋੜੀ ਕੰਮ ਕਰਨ ਜਾਵਾਂਗੇ ਜੀ। ਭਈਏ ਤਾਂ ਬਾਹਰੋਂ ਉਰੇ ਆਉਂਦੇ ਨੇ ਕੰਮ ਕਰਨ, ਅਸੀਂ ਭਈਆਂ ਤੇ ਜਾਵਾਂਗੇ? ਅਸੀਂ ਜਾ ਸਕਦੇ? ਪਹਿਲਾਂ ਤੁਸੀਂ ਆਪੇ ਦੱਸੋ ਜੀ।
ਪਾਇਆ ਗਿਆ ਸੀਗਾ। ਮੇਰੇ ਵਾਈਫ ਨੇ ਜਿਹੜੇ ਉਹ ਹੈਂਡੀਕੈਪਟ ਨੇ, ਮੇਰੀਆਂ ਦੋ ਬੇਟੀਆਂ ਨੇ, ਇੱਕ 2.5 ਸਾਲ ਦੀ ਆ, ਇੱਕ 7 ਸਾਲ ਦੀ ਆ। ਮੈਂ ਇਹਨਾਂ ਨੂੰ ਪਹਿਲਾਂ ਮੂੰਹ ਜ਼ਬਾਨੀ ਰਿਕੁਐਸਟ ਕਰੀ ਸੀ, ਮੇਰੀ ਮੰਨੀ ਨਹੀਂ। ਮੈਨੂੰ ਕਹਿੰਦੇ ਵੀ ਇਹਦਾ ਜਾਣਾ ਹੀ ਪੈਣਾ। ਫਿਰ ਮੈਨੂੰ ਲਿਖਤੀ ਰੂਪ ਵੀ ਦਿੱਤਾ, ਉਹ ਤੇ ਮੈਨੂੰ ਕੋਈ ਜਵਾਬ ਨਹੀਂ ਆਇਆ। ਜਾਣ 5 ਤਰੀਕ ਨੂੰ ਮੇਰੀ ਉਰੋਂ ਗੇਟ ਬੰਦ ਕਰਤਾ ਸੀ। 4 ਤਰੀਕ ਨੂੰ ਇਹਨਾਂ ਨੇ ਨੋਟੀਫਿਕੇਸ਼ਨ ਲਿਖ ਕੇ ਲਾਤਾ ਗੇਟ ਤੇ ਵੀ ਇੱਕ ਤੇਰੀ ਬਦਲੀ ਨਹੀਂ ਕੀਤੀ ਜਾਂਦੀ, ਵੀ ਅਗਲੀ ਮਤਲਬ ਤਰੀਕ 'ਚ ਤੇਰੀ ਬਦਲੀ ਪਊਗੀ, ਉਸ ਤੋਂ ਪਹਿਲਾਂ ਪਹਿਲਾਂ ਤੂੰ ਆਪਣੇ ਘਰ ਦੀ ਐਡਜਸਟਮੈਂਟ ਕਰ ਲੈ। ਤੇ ਮੈਂ ਉਹਨਾਂ ਨੂੰ ਮਿੰਨਤ ਕੀਤੀ, ਮੈਂ ਕਦੋਂ ਵੀ ਨਹੀਂ ਜਾ ਸਕਦਾ ਜੀ, ਮੇਰੇ ਘਰੇ ਏਡੀ ਮਜਬੂਰੀ ਆ, ਮੇਰੀ ਉਰੇ 11,000 ਤਨਖਾਹ, ਮੈਨੂੰ ਕਹਿੰਦੇ ਡੇਢ ਗੁਣਾ, ਉੱਥੇ ਮੈਨੂੰ 16,500 ਦੇ ਰਹੇ ਨੇ। ਕੁਛ ਇਹਨਾਂ ਨੇ ਜਿਹੜੇ ਬੰਦੇ ਆਪਦੇ ਪੰਜ ਬੰਦੇ ਛਾਂਟੇ ਨੇ ਕੰਪਨੀ ਚੋਂ, 25,000 ਤੇ ਸਹਿਮਤ ਨੇ, ਉਹਨਾਂ ਨੂੰ ਭੇਜ ਸਕਦੇ ਨੇ, ਉਹ ਸਹਿਮਤ ਨੇ, ਭੇਜੋ। ਅਸੀਂ ਸਾਡੀ ਮਜਬੂਰੀਆਂ ਨੇ, ਅਸੀਂ ਨਹੀਂ ਜਾ ਸਕਦੇ। ਸਾਡੇ ਨਾਲ ਕਿਉਂ ਧੱਕਾਸ਼ਾਹੀ ਕਰਨ ਲੱਗ ਰਹੇ ਨੇ ਇਹ? ਇਹਨਾਂ ਦਾ ਬੱਚਾ ਹੈ, ਕੱਲ 7 ਸਾਲ ਦਾ ਇਹਨਾਂ ਦੇ ਬੱਚੇ ਡੈਥ ਹੋਈ ਆ, ਇਹਨਾਂ ਦਾ ਵੀ ਨਾਂ ਸੀਗਾ ਵਿੱਚ।
ਕਿੰਨੇ ਬੰਦਿਆਂ ਦਾ ਨਾਮ ਹੈ?
ਸਾਡੇ 6 ਬੰਦਿਆਂ ਦਾ ਨਾਂ ਹੈ ਜੀ। ਅਸੀਂ ਸਾਡੀ ਯੂਨੀਅਨ ਬਣੀ ਹੋਈ ਆ 65 ਬੰਦਿਆਂ ਦੀ, ਸਿਰਫ ਸਾਡੇ 65 ਬੰਦਿਆਂ ਚੋਂ 6 ਬੰਦਿਆਂ ਦਾ ਨਾਂ ਪਾਇਆ ਜਾ ਰਿਹਾ। ਇੱਥੇ 27 ਬੰਦੇ ਹੋਰ ਵੀ ਖਰੀਦੇ ਹੋਏ ਨੇ ਜਿਨ੍ਹਾਂ ਦੀ ਹਜ਼ਾਰ ਹਜ਼ਾਰ ਤਨਖਾਹ ਵੱਧ ਕਰੀ ਆ। ਉਹ ਸਹਿਮਤ ਨੇ ਜਾਣ ਦੇ, ਉਹਨਾਂ ਨੂੰ ਭੇਜ ਨਹੀਂ ਰਹੇ, ਉਹਨਾਂ ਨੂੰ ਲਾਲਚ ਦਿੱਤਾ ਜਾ ਰਿਹਾ ਹੈ। ਸਿਰਫ ਸਾਡੇ 65 ਬੰਦਿਆਂ ਦੀ ਮੁੱਦਾ ਬਣਾਇਆ ਹੋਇਆ ਜੀ। ਮੈਂ ਇਹਨਾਂ ਦੀ ਯੂਨੀਅਨ ਤੋੜਦਾ। ਜਿਹੜੇ ਹੋਰ ਵਰਕਰ ਨੇ, 25 ਬੰਦੇ ਨੇ ਜਾਂ ਹੋਰ ਵਰਕਰ ਨੇ, ਉਹਨਾਂ ਨਾਂ ਕਿਉਂ ਨਹੀਂ ਪਾ ਰਹੇ? ਉਹਨਾਂ ਨਾਂ ਵੀ ਪਾਉਣ। ਜਿਹੜੇ ਪੰਜ ਬੰਦੇ ਵਾਰੀ-ਵਾਰੀ ਕਹਿ ਰਹੇ ਨੇ ਅਸੀਂ ਜਾਣ ਨੂੰ ਤਿਆਰ ਆ, ਉਹ ਬੰਦਿਆਂ ਨੂੰ ਕਿਉਂ ਨਹੀਂ ਭੇਜ ਰਹੇ? ਸਾਡੇ ਤੇ ਕਿਉਂ ਆਰਾ ਧਰੇ ਇਹਨਾਂ ਨੇ? ਯੂਨੀਅਨ ਤੋੜਨ ਦੇ ਮਾਰੇ ਨੇ ਕਰਿਆ ਸਾਰਾ ਕੁਝ। ਅਸੀਂ ਉਰੇ ਮਰ ਜਾਂਗੇ, ਅੱਗ ਲਾ ਲਾਂਗੇ, ਮੱਚ ਜਾਂਗੇ, ਪਰ ਬਾਹਰ ਨਹੀਂ ਜਾਂਦੇ ਜੀ।
ਨਾ ਤੇ ਜੀ ਸਾਡੀ ਕੋਈ ਮੰਗ ਨਹੀਂ ਹੈਗੀ, ਬਸ ਸਾਡਾ ਇਸ ਬੇਸ ਤੇ ਵੀ ਸਾਡੇ ਇੱਥੋਂ ਦੇ 6 ਵਰਕਰਾਂ ਨੂੰ ਇੱਥੋਂ ਝਾਰਖੰਡ ਲਈ ਟ੍ਰਾਂਸਫਰ ਕੀਤਾ ਜਾ ਰਿਹਾ ਹੈਗਾ ਤੇ ਉੱਥੋਂ ਬਿਹਾਰੀਆਂ ਨੂੰ ਲਿਆ ਕੇ ਇੱਥੇ ਟ੍ਰਾਂਸਫਰ ਕੀਤਾ ਜਾ ਰਿਹਾ ਹੈਗਾ, ਕਿਉਂਕਿ ਇਹ ਸਾਡੀਆਂ ਘਰ ਦੀਆਂ ਮਜਬੂਰੀਆਂ ਨੇ, ਅਸੀਂ ਨਹੀਂ ਜਾ ਸਕਦੇ, ਕਿਉਂਕਿ 15,000 ਤੇ ਕੋਈ ਵੀ ਨਹੀਂ ਘਰ ਛੱਡ ਕੇ ਜਾ ਸਕਦਾ। 5 ਜਾਂ 15,000 ਤੇ ਨਹੀਂ ਗੁਜ਼ਾਰਾ ਹੁੰਦਾ। 10, 11, 12,000 ਸਾਨੂੰ ਇੱਥੇ ਮਿਲਦਾ ਹੈ। ਅਸੀਂ 15,000 ਤੇ ਉੱਥੇ ਕਿਉਂ ਜਾਵਾਂਗੇ?
ਮੈਨੇਜਮੈਂਟ ਨਾਲ ਪਹਿਲਾਂ ਵੀ ਤੁਹਾਡਾ ਸਮਝੌਤਾ ਹੋਇਆ, ਕਿੱਥੇ ਕੁ ਤੱਕ ਪਹੁੰਚਿਆ ਸੀ?
ਪਹਿਲਾਂ ਤਾਂ ਸਾਡੀ ਮੰਗਾਂ ਨੂੰ ਲੈ ਕੇ ਸੀ, ਉਹ ਤਾਂ ਹੋ ਗਿਆ ਸੀ ਓਕੇ। ਹੁਣ ਤਾਂ ਬਸ ਇਹੀ ਹੈਗਾ ਵੀ ਸਾਡੇ ਬੰਦਿਆਂ ਨੂੰ ਇੱਥੋਂ ਝਾਰਖੰਡ ਲਈ ਭੇਜਿਆ ਜਾ ਰਿਹਾ, ਬਿਹਾਰ ਲਈ। ਜਿਵੇਂ ਇਹ ਮੁੰਡਾ ਖੜਾ ਜੀ, ਇਹਦੇ ਵਾਈਫ ਹੈਂਡੀਕੈਪਟ ਨੇ, ਦੋ ਕੁੜੀਆਂ ਨੇ, ਦੱਸੋ ਇਹ ਛੱਡ ਕੇ ਕਿਵੇਂ ਟੁਰ ਜੂ, ਵਗ ਜੂਗਾ? ਇਹ ਮੁੰਡੇ ਦਾ ਨਾਮ ਸੀ ਜੀ, ਇਹਦੇ ਬੇਟੇ ਦੀ ਡੈਥ ਹੋ ਗਈ, ਇਹਨਾਂ ਦੇ ਦੋ ਦੇ ਨਾਮ ਕੱਢ ਕੇ ਅੱਗੇ ਹੋਰ ਦੇ ਨਾਮ ਪਾਤੇ ਦੋ ਦੇ, ਵੀ ਇਹਨਾਂ ਨੂੰ ਮਤਲਬ ਕੈਂਸਲ ਕਰਿਆ, ਵੀ ਇਹਨਾਂ ਦੇ ਅੱਗੇ ਰੱਖਤਾ ਵੀ ਅੱਗੇ ਵਾਸਤੇ ਇਹਨਾਂ ਦੇ ਪਾਏ ਜਾਣਗੇ। ਇਸ ਦਾ ਜੋ ਮੈਨੇਜਰ ਹੈ, ਪ੍ਰਸ਼ਾਸਨ ਹੈ, ਉਹ ਸਾਡੇ ਨਾਲ ਧੱਕਾਸ਼ਾਹੀ ਕਰ ਰਿਹਾ, ਗੁੰਡਾਗਰਦੀ ਕਰ ਰਿਹਾ। ਸਾਡੀਆਂ ਵੀ ਜਥੇਬੰਦੀਆਂ ਉਗਰਾਹਾਂ ਤੇ ਏਟਕ ਸਾਡਾ ਸਾਥ ਦੇ ਰਹੀ ਹੈਗੀ। ਉਹ ਸਾਨੂੰ ਆਸ ਹੈ ਕਿ ਅਸੀਂ ਇਸ ਵਿੱਚ ਸਫਲ ਹੋਵਾਂਗੇ।
ਤੁਸੀਂ ਘੱਟ ਤਨਖਾਹ ਦੀ ਗੱਲ ਕੀਤੀ ਹੈ, ਜੇ 40-50 ਹਜ਼ਾਰ ਰੁਪਇਆ ਦੇ ਦੇਣ ਫਿਰ
ਅਸੀਂ ਵੀ ਜਾਣਾ ਹੀ ਨਹੀਂ ਹੈਗਾ, ਸਾਨੂੰ ਭਾਵੇਂ 50,000 ਵੀ ਦੇ ਦੇਣ, ਅਸੀਂ ਜਾਣਾ ਨਹੀਂ ਹੈਗਾ। ਸਾਡੀ ਅਸੀਂ ਕੱਲ੍ਹ ਵੀ ਮੰਗ ਰੱਖੀ ਸੀ ਵੀ ਸਾਨੂੰ 50,000 ਵੀ ਦਿੰਦੇ ਨੇ, ਅਸੀਂ ਤਾਂ ਵੀ ਨਹੀਂ ਜਾਣਾ, ਕਿਉਂਕਿ ਜੇ ਅਸੀਂ ਘਰ ਛੱਡ ਕੇ ਤੇ ਬੱਚੇ ਛੱਡ ਕੇ ਅਸੀਂ ਕਿਸੇ ਫੋਰਨ ਕੰਟਰੀ 'ਚ ਜਾਵਾਂਗੇ, ਅਸੀਂ ਬਿਹਾਰ 'ਚ, ਝਾਰਖੰਡ 'ਚ ਕਿਉਂ ਜਾਵਾਂਗੇ ਪ੍ਰਵਾਸੀਆਂ 'ਚ?
ਅਸੀਂ ਰੋਡ ਜਾਮ ਨਹੀਂ ਕੀਤਾ, ਰੋਡ ਜਾਮ ਪ੍ਰਸ਼ਾਸਨ ਨੇ ਕੀਤਾ ਹੈ। ਅਸੀਂ ਸਿਰਫ ਫੈਕਟਰੀ ਦੇ ਅੱਗੇ ਧਰਨਾ ਦੇਣ ਆਏ ਹਾਂ, AITUC ਦੀ ਕਮਾਂਡ ਹੇਠ ਅਤੇ BKU Ugrahan ਦੀ ਕਮਾਂਡ ਹੇਠ। ਸਾਡਾ ਰੋਡ ਨਾਲ ਕੋਈ ਸਬੰਧ ਨਹੀਂ। ਪ੍ਰਸ਼ਾਸਨ ਸਾਨੂੰ ਇੱਥੇ ਫੈਕਟਰੀ ਤੇ ਧਰਨਾ ਨਹੀਂ ਦੇਣ ਦਿੰਦਾ, ਇਸ ਕਰਕੇ ਉਹ ਰੱਬ ਜਾਣੇ ਉਹਨਾਂ ਦੇ ਕੀ ਸਬੰਧ ਬਣੇ ਆ, ਤੇ ਇਸ ਕਰਕੇ ਅਸੀਂ ਫਿਰ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਸੜਕ ਤੇ ਬੈਠਣ ਤੋਂ ਬਿਨਾਂ।
ਕੋਈ ਗੱਲਬਾਤ ਹੋਈ ਕੋਈ?
ਕੱਲ੍ਹ ਅਸੀਂ SHO ਦੇ ਕਹਿਣ ਤੇ ਸਾਰਾ ਦਿਨ ਮੁਲਤਵੀ ਕੀਤਾ ਪ੍ਰੋਗਰਾਮ, ਤੇ ਦੁਪਹਿਰ 1:30 ਵਜੇ SHO ਨੇ ਕਿਹਾ ਕਿ ਮੇਰੇ ਵੱਸ ਨਹੀਂ, ਤੇ ਜੇ ਵੱਸ ਨਹੀਂ ਅਸੀਂ ਮੁਲਤਵੀ ਕਰਤਾ, ਸੜਕ ਨਹੀਂ ਰੋਕੀ। ਤੇ ਪਰ ਅੱਜ ਜਦੋਂ ਉਹਨਾਂ ਨੇ ਮਤਲਬ ਮੈਨੇਜਮੈਂਟ ਦੇ ਹੱਕ 'ਚ ਖੜਨ ਦਾ ਨਿਰਣਾ ਲੈ ਲਿਆ, ਤੇ ਫਿਰ ਸਾਡੇ ਕੋਲੇ ਮਜਬੂਰੀ ਹੈ। ਅਸੀਂ ਹੁਣ ਵੀ ਮਨੋਂ ਲੋਕਾਂ ਦੀ ਦਿੱਕਤ ਨਾਲ ਨੂੰ ਮਹਿਸੂਸ ਕਰਦੇ ਹਾਂ। ਸਾਡਾ ਸੜਕ ਨਾਲ ਕੋਈ ਸਬੰਧ ਨਹੀਂ, ਸਾਨੂੰ ਇੱਥੇ ਥੋੜਾ ਥਾਂ ਦਿੱਤਾ ਜਾਏ, ਅਸੀਂ ਸੜਕ ਤੋਂ ਹੇਠਾਂ ਧਰਨਾ ਦੇਣ ਦੇ ਹੱਕ 'ਚ ਹਾਂ। ਪਰ ਜਦੋਂ, ਹਾਂ ਬੋਲ।
ਧਰਨਾ ਕਿਉਂ ਲਗਾਇਆ ਗਿਆ, ਕੀ ਕਾਰਨ?
ਧਰਨਾ ਇਹ 6 ਵਰਕਰ ਨੇ ਜਿਨ੍ਹਾਂ ਦੀ ਝਾਰਖੰਡ ਟ੍ਰਾਂਸਫਰ ਕਰ ਦਿੱਤੀ ਗਈ ਹੈ। ਉਹ ਬੰਦੇ 15,000 ਚ ਜਾ ਕੇ ਝਾਰਖੰਡ ਰੋਟੀ ਕਿਵੇਂ ਖਾ ਲੈਣਗੇ? ਆਪ ਤੇ 4 ਲੱਖ ਚ ਪੰਜਾਬ ਚ ਰੋਟੀ ਨਹੀਂ ਮਿਲਦੀ ਮੈਨੂੰ ਜਨਮ ਮੈਨੇਜਰ ਨੂੰ। ਤੇ ਇਸ ਕਰਕੇ ਸਾਡੀ ਇਹ ਹੈ, ਸਾਡੀ ਕੋਈ ਮੰਗ ਨਹੀਂ, ਸਾਰੀਆਂ ਮੰਗਾਂ ਅਸੀਂ ਛੱਡੀਆਂ ਹੋਈਆਂ ਨੇ, ਕੋਈ ਵਾਧਾ ਨਹੀਂ ਮੰਗਦੇ, ਸਿਰਫ ਇਹ ਹੈ ਕਿ ਸਾਡੇ ਬੰਦੇ ਬਾਹਰ ਨਹੀਂ ਜਾਣਗੇ, ਇਸ ਗੱਲ ਤੇ ਲੜਾਈ ਹੈ। ਹੋਰ ਦੱਸੋ।
ਜਿੰਦਾਬਾਦ।
ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਰਤੀ ਕਾਮਿਆਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਰੇ ਲੋਕਾਂ ਦਾ ਏਕਾ ਜਿੰਦਾਬਾਦ!
ਮੈਂ ਤਾਂ ਕਰਾ ਰਿਹਾ ਸੀ, ਤੁਸੀਂ ਆਪਦੇ ਹਿਸਾਬ ਨਾਲ ਹੀ ਹੋਰ ਬੋਲਦੇ ਹੋ। ਚਲੋ, ਅਸੀਂ ਤਾਂ ਕਹਿ ਰਹੇ ਹਾਂ ਤੁਹਾਨੂੰ ਬੋਲਣ ਦੀ। ਹੋਰ ਤੁਸੀਂ ਨਹੀਂ ਨਿਕਲ ਜਾਣਾ।
ਐਸਐਚਓ ਸਾਡੀ ਗੱਲ ਨਹੀਂ ਸੁਣਦਾ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਐਚਓ ਸਾਡੀ ਗੱਲ ਨਹੀਂ ਸੁਣਦਾ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਐਚਓ ਦਾ ਕਰੋ ਸਿਆਪਾ!
ਹੁਣ ਕੱਢ ਲਓ। ਜੇ ਮੰਨਣੀ ਤਾਂ ਦੱਸੋ। ਪ੍ਰਸ਼ਾਸਨ ਦੀ ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਮਿਲ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਕੇਯੂ ਉਗਰਾਹਾਂ ਮੁਰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਰਾਤਰੀ ਜਥੇਬੰਦੀਆਂ ਦੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਥੀਓ, ਅਸੀਂ ਹਰ ਹੁਕਮ ਮੰਨੇ। ਜੇ ਕੱਲ੍ਹ ਐਸਐਚਓ ਨੇ ਕਿਹਾ ਸਾਨੂੰ ਕਿ ਤੁਸੀਂ ਧੱਕਾ ਨਾ ਕਰੋ, ਅੱਜ ਨਾ ਜਾਓ, ਅਸੀਂ ਬਹਿ ਗਏ। ਉਹਨਾਂ ਅੱਜ ਛੁੱਟੀ ਕਰ ਦਿੱਤੀ। ਤੇ ਕਦੇ ਅੱਜ ਤੱਕ ਬਾਬਾ ਨਾਭਾ ਦਾਸ ਦੇ
ਜੋ ਇਹ ਧਰਨਾ ਤੁਸੀਂ ਆਪਣੀਆਂ ਮੰਗਾਂ ਦੇ ਸੰਬੰਧ 'ਚ ਲਾਇਆ ਸੀ, ਜਿਹੜੀ ਤੁਹਾਡੀ ਮੇਨ ਮੰਗ ਸੀ ਵੀ ਤੁਹਾਨੂੰ ਜਿਹੜੀ ਟਰਾਂਸਫਰ ਕੁਝ ਛੇ ਕੁ ਵਰਕਰ ਸਾਹਿਬਾਨ ਦੀ ਹੋਈ ਸੀ ਇੱਥੋਂ ਝਾਰਖੰਡ ਦੀ, ਉਹਦੇ ਸੰਬੰਧ ਦੇ ਵਿੱਚ ਡੀਐਸਪੀ ਮੈਮ ਆਏ ਹੋਏ ਨੇ ਇੱਥੇ, ਅੰਦਰ ਹੀ ਹੈਗੇ ਨੇ, ਆਫਿਸ 'ਚ ਬੈਠੇ ਨੇ। ਉਹਨਾਂ ਦੀ ਗੱਲ ਜਿਹੜੇ ਮਾਲਕ ਨੇ ਪ੍ਰਸ਼ਾਂਤ, ਉਹਨਾਂ ਨਾਲ ਹੋ ਗਈ ਹੈ। ਇਹ ਸਾਰੀ ਜਿਹੜੀਆਂ ਟਰਾਂਸਫਰ ਨੇ ਉਹ 3 ਮਹੀਨੇ ਲਈ ਪੋਸਟਪੋਨ ਕਰ ਦਿੱਤੀਆਂ ਗਈਆਂ ਨੇ ਤੇ ਅੱਗੇ ਤੋਂ ਵੀ ਜੇ ਕੋਈ ਇਹੋ ਜਿਹੀ ਗੱਲ ਹੋਊਗੀ ਤਾਂ ਉਹ ਮੀਟਿੰਗ ਹੋ ਜਾਊਗੀ ਤੁਹਾਡੇ ਨਾਲ। ਧੰਨਵਾਦ ਜੀ।
ਠੀਕ ਹੈ।
ਸੁਨਾਮ ਤੇ ਛਾਜਲੀ ਰੋਡ ਤੇ ਧਰਨਾ ਲੱਗਿਆ ਸੀਗਾ ਤੇ ਇਹ ਧਰਨੇ ਬਾਰੇ ਕੋਈ ਕੀ ਅਪਡੇਟ ਆ, ਸਾਨੂੰ ਦੱਸੋਗੇ?
ਇਹ ਜਿਹੜਾ ਧਰਨਾ ਹੈ, ਇਹ ਛਾਜਲੀ ਵਿਖੇ ਲੱਗਿਆ ਹੈ। ਇਹ ਧਰਨਾਕਾਰੀ ਘੱਟੋ ਘੱਟ 100 ਬੰਦਾ ਇਹਦੇ 'ਚ ਹੋਊਗਾ। ਇਹ ਸੁਨਾਮ ਲਹਿਰਾ ਰੋਡ ਤੇ ਇਹਨਾਂ ਨੇ ਰੋਡ ਬਲੌਕ ਕੀਤਾ ਸੀ। ਇੱਕ Rock and Storm private distillery ਹੈ, ਜਿਨ੍ਹਾਂ ਦੇ ਖਿਲਾਫ ਇਹਨਾਂ ਦੇ ਲੇਬਰ ਚੋਂ ਹੀ ਕੁਝ ਬੰਦਿਆਂ ਨੇ ਜਿਹੜਾ ਧਰਨਾ ਲਗਾਇਆ ਸੀ। ਮੁੱਦਾ ਇਹਦੇ 'ਚ ਇਹ ਸੀ ਕਿ ਇਹ ਜਿਹੜਾ ਯੂਨਿਟ ਹੈ, ਇਹ ਝਾਰਖੰਡ ਆਪਣਾ ਇੱਕ ਯੂਨਿਟ ਖੋਲ੍ਹ ਰਹੇ, ਜਿਹਦੇ ਵਿੱਚੋਂ ਇਹ ਛੇ ਲੇਬਰਰਸ ਆਪਣੇ ਜਾਂ ਛੇ ਵਰਕਰਸ ਉੱਥੇ ਟਰਾਂਸਫਰ ਕਰਨਾ ਚਾਹੁੰਦੇ ਸੀ, ਜਿਹਦੀ ਆਪੋਜੀਸ਼ਨ 'ਚ ਇਹਨਾਂ ਦੇ ਵਰਕਰਸ ਨੇ, ਇਹਨਾਂ ਦੇ ਲੇਬਰਰਸ ਨੇ ਇਹ ਧਰਨਾ ਲਾਇਆ ਸੀ। ਹੁਣ ਵਿੱਚ ਗੱਲ ਕਰਕੇ ਮੈਨੇਜਰ ਨਾਲ, ਓਨਰ ਨਾਲ, ਇਹ ਜਿਹੜੀ ਗੱਲ ਹੈ ਇਹ ਰਿਜ਼ੋਲਵ ਹੋ ਗਈ ਹੈ ਤੇ ਧਰਨਾ ਜਿਹੜਾ ਇਹਨਾਂ ਨੇ ਲਿਫਟ ਕਰ ਦਿੱਤਾ।
ਠੀਕ।